ਸ਼੍ਰੋਮਣੀ ਅਕਾਲੀ ਦਲ ਦੇ ਲੀਤਾ ਵਿਕਰਮ ਸਿੰਘ ਮਜੀਠੀਆ ਦੀ ਬੇਲ ਮਾਮਲੇ ਦੇ ਉੱਤੇ ਅੱਜ ਮੁਹਾਲੀ ਕੋਰਟ ਦੇ ਵਿੱਚ ਹੋਈ ਬਹਿਸ ਜਿਸ ਦੇ ਚੱਲਦੇ ਹੋਏ ਵਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਵੱਲੋਂ ਕੀਤੀ ਗਈ ਬਹਿਸ ਅਤੇ ਦਿੱਤੀ ਗਈ ਪੂਰੀ ਜਾਣਕਾਰੀ ਅਗਲੀ ਤਰੀਕ 4 ਅਗਸਤ ਪਈ 4 ਤਰੀਕ ਨੂੰ ਸਰਕਾਰੀ ਵਕੀਲ ਰੱਖਣਗੇ ਆਪਣਾ ਪੱਖ ਦੇਖੋ ਅੱਜ ਵਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹਦੇ ਵਿੱਚ ਬਹਿਸ ਹੋਈ ਹੈ ਔਰ ਅੱਜ ਤਕਰੀਬਨ ਜਿਹੜੀ ਸਾਡੀ ਬੈਸੋ ਕੰਪਲੀਟ ਹੋ ਗਈ ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਬੇਲ ਐਪਲੀਕੇਸ਼ਨ 14 ਤਰੀਕ ਨੂੰ ਅਸੀਂ ਮੋਹਾਲੀ ਦੀ ਕੋਰਟ ਦੇ ਵਿੱਚ ਫਾਈਲ ਕੀਤੀ ਸੀ 14 ਤੋਂ ਲੈ ਕੇ ਅੱਜ ਤੱਕ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੜੇ ਪੱਕੇ ਪੈਰੀ ਇਹ ਪਰਚਾ ਦਰਜ ਕੀਤਾ ਸਾਡੇ ਕੋਲ ਸਬੂਤ ਹੀ ਬੜੇ ਨੇ ਉਹ ਲਗਾਤਾਰ ਕੋਰਟ ਚੋਂ ਭਜਦੀ ਨਾ ਤੇ ਆ ਰਹੀ ਹੈ ਕਿਉਂਕਿ 14 ਤੋਂ ਪਹਿਲਾਂ 21 ਤਰੀਕ ਲਈ ਇੱਕ ਹਫ਼ਤੇ ਦਾ ਜਵਾਬ ਦੇਣ ਦੇ ਲਈ 21 ਨੂੰ ਆ ਕੇ ਕਹਿੰਦੇ ਇੱਕ ਹਫ਼ਤਾ ਹੋਰ ਦੇ ਦਿਓ ਫਿਰ ਦੋ ਦਿਨ ਮਿਲੇ ਫੇਰ ਆ ਕੇ ਜਵਾਬ ਦਿੱਤਾ ਜਦੋਂ ਇਸ ਤੋਂ ਪਿਛਲੀ ਤਰੀਕ ਵੀ ਪਈ ਸੀ ਆਰਗੂਮੈਂਟਸ ਵਾਸਤੇ ਉਹ ਦਿਨ ਵੀ ਜਿਹੜੇ ਸਪੈਸ਼ਲ ਪੀਪੀ ਸਾਹਿਬ ਹੈ ਉਹਨਾਂ ਨੇ 3 ਵਜੇ ਕੋਰਟ ਨੂੰ ਰਿਕਵੈਸਟ ਕਰਤੀ ਕਿ ਜੀ ਅੱਜ ਇਸ ਤੋਂ ਅੱਗੇ ਅਸੀਂ ਆਰਗੂਮੈਂਟਸ ਨਹੀਂ ਕਰ ਸਕਦੇ ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਅੱਜ ਵੀ ਸਪੈਸ਼ਲ ਪੀਪੀ ਸਾਹਿਬ ਇੱਕ ਉਹ ਹਾਜ਼ਰ ਨਹੀਂ ਸੀ ਅੱਜ ਵੀ ਉਹ ਤਰੀਕ ਲੈਣਾ ਚਾਹੁੰਦੇ ਸੀ ਤਰੀਕ ਲਈ ਉਹਨਾਂ ਨੇ ਕੋਰਟ 'ਚ ਅਸੀਂ ਰਿਕਵੈਸਟ ਕੀਤੀ ਸੀ ਕਿ ਕੱਲ ਤੇ ਰੱਖ ਲਓ ਕਿਉਂਕਿ ਕੱਲ ਨੂੰ ਆਲਰੇਡੀ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹ ਖਤਮ ਹੋ ਰਿਹਾ ਸੋ ਕੱਲ ਨੂੰ ਆਰਗੂਮੈਂਟਸ ਨਹੀਂ ਹੋ ਜਾਣਗੀਆਂ ਉਹਦੇ ਲਈ ਵੀ ਸਟੇਟ ਨੇ ਫਿਰ ਕਹਿ ਕੇ ਨਹੀਂ ਜਿਵੇਂ ਅਸੀ ਕਾਨੂੰ ਨਹੀਂ ਆਰਗੂਮੈਂਟਸ ਕਰ ਸਕਦੇ ਸੋ ਹੁਣ ਮੰਡੇ ਨੂੰ 2 ਵਜੇ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ ਇਨ ਦਾ ਮੀਨ ਟਾਈਮ ਕਿਉਂਕਿ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਕਿ ਵਿਕਰਮ ਮਜੀਠੀਆ ਸਾਹਿਬ ਨੂੰ ਹਰ ਤਰੀਕ ਤੇ ਫਿਜ਼ੀਕਲੀ ਕੋਰਟ ਦੇ ਵਿੱਚ ਪ੍ਰੈਜ਼েন্ট ਕੀਤਾ ਜਾਏ ਪਰ ਉਸ ਐਪਲੀਕੇਸ਼ਨ ਦਾ ਵੀ ਹਲੇ ਤੱਕ ਜਵਾਬ ਸਟੇਟ ਵੱਲੋਂ ਨਹੀਂ ਦਿੱਤਾ ਗਿਆ ਸੋ ਕੱਲਾ ਕੱਲ ਵਾਸਤੇ ਮਤਲਬ ਬੜਾ ਸਪੈਸੀਫਿਕ ਆਰਡਰ ਹੈ ਕਿ ਕੱਲਾ 2 ਤਰੀਕ ਵਾਸਤੇ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੰਸਿੰਗ ਤੇ ਪੇਸ਼ ਕੀਤਾ ਜਾਊਗਾ ਤੇ ਉਹ ਐਪਲੀਕੇਸ਼ਨ ਡਿਸੀਜਨ ਜੋ ਵੀ ਕੋਰਟ ਦਾ ਹੋਊਗਾ ਉਸ ਤੋਂ ਬਾਅਦ ਉਹਨੂੰ ਅੱਗੇ ਫਾਲੋ ਕੀਤਾ ਜਾਊਸੋ ਕੱਲ੍ਹ ਵਾਸਤੇ ਜਿਹੜੀ ਹਿਅਰਿੰਗ ਹੈ ਜੁਡੀਸ਼ੀਅਲ ਰਿਮਾਂਡ ਦੀ ਉਹ ਮਜੀਠੀਆ ਸਾਹਿਬ ਨੂੰ ਫਿਜ਼ੀਕਲੀ ਨਹੀਂ ਵੀਡੀਓ ਕਾਨਫਰੰਸਿੰਗ ਤੇ ਪੇਸ਼ ਕੀਤਾ ਜਾਏਗਾ ਦੇਖੋ ਕੱਲ੍ਹ ਉਹ ਕੋਰਟ ਨੇ ਦੇਖਣਾ ਜੀ ਤੇ ਜੇਲ ਅਥਾਰਟिटीज ਨੇ ਕਿ ਕਿੰਨੇ ਵਜੇ BC ਹੁੰਦੀ ਹੈ ਜਨਰਲੀ 11 12 ਵਜੇ ਦਾ ਟਾਈਮ ਰਹਿੰਦਾ ਪਰ ਉਹ ਵੀਡੀਓ ਕਾਨਫਰੰਸਿੰਗ ਤੇ ਹੋਏਗੀ ਕੱਲ੍ਹ ਸਰ ਕੱਲ੍ਹ ਬੈਰਿਕ ਚੇ ਨੇ ਮਾਮਲੇ ਤੇ ਉਸੇ ਵੀ ਸੁਣਵਾਈ ਹੋਏਗੀ ਦੇਖੋ ਪਹਿਲੂ ਉਹ ਵੀ ਮੈਟਲਿਸਟਡ ਹੈ ਜੀ ਉਹਦੇ ਚ ਇਹਨਾਂ ਦਾ ਰਿਪਲਾਈ ਆਲਰੇਡੀ ਆ ਚੁੱਕਿਆ ਸੋ ਉਹ ਵੀ ਅਗਰ ਕੱਲੂ ਕੋਰਟ ਟੇਕ ਅਪ ਕਰਦੀ ਹੈ ਤਾਂ ਕੱਲੂ ਕਿਉਂਕਿ ਵੀਡੀਓ ਕਾਨਫਰੈਂਸਿੰਗ ਤੇ ਜੁਡੀਸ਼ੀਅਲ ਰਿਮਾਂਡ ਦੀ ਹੈ ਤੇ ਨਾਲ ਹੀ ਇਹ ਜਿਹੜੀਆਂ ਐਪਲੀਕੇਸ਼ਨਸ ਨੇ ਇਹ ਸਾਰੀਆਂ ਕੱਲ ਦੀ ਤਰੀਕ ਹੈ ਸੋ ਕੱਲੂ ਹੀ ਇਹਨਾਂ ਦੇ ਆਰਗੂਮੈਂਟਸ ਹੋਣ ਠੀਕ ਹੈ ਥੈਂਕ ਯੂ ਪੰਜਾਬੀ ਦਾ ਹਿੰਦ ਮੰਗਦੇ